ਹਾਂਜੀ, ਇਹ ਹੈ ਜੀ ਲੇਬਲ printer, ਬ੍ਰਦਰ ਕੰਪਨੀ ਦਾ ਲੇਬਲ printer ਹੈ ਜੀ। ਕੇਬਲਾਂ ਦੇ ਉੱਪਰ ਲੇਬਲ ਲਾਉਣੇ ਹੋਣ, ਐਮ ਸੀ ਬੀ ਬਾਕਸ ਜਾਂ ਚੇਂਜ ਓਵਰ ਵਗੈਰਾ 'ਤੇ ਲਿਖਣਾ ਹੋਵੇ। ਵੈਸੇ ਤਾਂ ਇਹਦੀਆਂ ਬਹੁਤ ਸਾਰੀਆਂ ਵਰਤੋਂ ਨੇ, ਜਿੱਦਾਂ ਸਾਡਾ ਇਲੈਕਟ੍ਰੀਕਲ ਦਾ ਕੰਮ ਆ ਜਾਂ ਨਾਲ ਸੀ ਸੀ ਟੀ ਵੀ ਕੈਮਰੇ ਦਾ ਆ। ਹੁਣ ਸਾਡੇ ਕੋਲ ਤਿੰਨ ਸੈਟਅਪ ਸੀ, ਤਿੰਨ ਮਾਊਸ ਨੇ, ਤਿੰਨਾਂ ਮਾਊਸ ਦੀਆਂ ਕੇਬਲਾਂ ਦੇ ਉੱਪਰ ਆਪਾਂ ਲਿਖ ਦਿੱਤਾ ਵੀ ਕਿਹੜਾ ਕਿਸ ਕੰਮ ਲਈ ਹੈ। ਇਹ ਇੱਕ ਸਵਿੱਚ ਲੱਗੀ ਹੋਈ ਹੈ ਜਿਹਦੇ 'ਚ ਜੋ ਵੀ ਕੇਬਲਾਂ ਆ ਕੇ ਲੱਗ ਰਹੀਆਂ ਨੇ, ਕੱਲੀ ਕੱਲੀ ਕੇਬਲ ਦੇ ਉੱਪਰ ਆਪਾਂ ਲੇਬਲ ਲਾ ਦਿੱਤਾ ਹੈ। ਇਹਦੀ ਵਰਤੋਂ ਨਾਲ ਆਪਾਂ ਜਿੰਨੇ ਵੀ ਘਰੇ ਐਮ ਸੀ ਬੀ ਲੱਗੇ ਨੇ, ਸਾਰਿਆਂ ਦੇ ਨਾਮ ਲਿਖ ਸਕਦੇ ਹਾਂ, ਕਿਚਨ ਦਾ ਜਾਂ ਬੈੱਡਰੂਮ ਦਾ ਜਾਂ ਏ ਸੀ ਦਾ, ਜਿੱਦਾਂ ਐਮ ਸੀ ਬੀ ਹੁੰਦਾ ਹੈ। ਉਹਦੇ ਵਿੱਚ ਕਿਤੇ ਕੋਈ ਫਾਲਟ ਵਗੈਰਾ ਆਉਂਦਾ ਤਾਂ ਉਦੋਂ ਬਹੁਤ ਆਸਾਨੀ ਹੋ ਜਾਂਦੀ ਹੈ। ਹਾਂਜੀ, ਆਹ ਇੱਕ ਆਪਾਂ ਮੇਨ ਅਤੇ ਜਨਰੇਟਰ ਦੋ ਚੀਜ਼ਾਂ ਲਿਖ ਕੇ ਹੁਣ ਪ੍ਰਿੰਟ ਕੱਢਾਂਗੇ। ਇਸ ਪ੍ਰਿੰਟ ਨੂੰ ਆਪਾਂ ਚੇਂਜ ਓਵਰ ਦੇ ਉੱਪਰ ਲਗਾਵਾਂਗੇ। ਹਾਂਜੀ, ਆਹ ਪ੍ਰਿੰਟ ਨਿਕਲ ਰਿਹਾ ਹੈ ਜੀ। ਇਸ printer ਦੇ ਵਿੱਚ ਇੱਕ ਕੈਸੇਟ ਪੈਂਦੀ ਹੈ ਜੀ, ਜਿਸ ਦੇ ਵਿੱਚੋਂ ਇਹ ਟੇਪ ਨਿਕਲਦੀ ਹੈ ਔਰ ਇਹ ਟੇਪ ਦੇ ਮਗਰ ਯਾਨੀ ਕਿ ਸਟਿੱਕਰ ਟਾਈਪ ਹੀ ਬਣੀ ਹੁੰਦੀ ਆ, ਇਹਨੂੰ ਕੋਈ ਵੱਖਰੀ ਗੂੰਦ ਲਾ ਕੇ ਨਹੀਂ ਜੋੜਨਾ ਪੈਂਦਾ। ਹਾਂਜੀ, ਆਹ ਦੇਖੋ ਜੀ, ਚੇਂਜ ਓਵਰ ਦੇ ਉੱਪਰ ਆਪਾਂ ਸਟਿੱਕਰ ਲਾ ਦਿੱਤਾ। ਕੁੱਲ ਮਿਲਾ ਕੇ ਬੜੇ ਕੰਮ ਦੀ ਚੀਜ਼ ਆ ਜੀ ਟੈਕਨੀਸ਼ੀਅਨ।